ਸੱਪ ਦੁੱਧ ਹਜ਼ਮ ਨਹੀਂ ਕਰ ਸਕਦਾ, ਕਿਉਂਕਿ ਉਹਦੇ ਅੰਦਰ ਇੱਦਾਂ ਦੇ ਕੋਈ ਪਾਚਕ ਰਸ ਨਹੀਂ ਹੈਗੇ ਕਿ ਜਿਹਦੇ ਨਾਲ ਉਹ ਦੁੱਧ ਨੂੰ ਹਜ਼ਮ ਕਰ ਲਵੇ, ਤਾਂ ਫਿਰ ਉਹ ਪੀਏਗਾ ਕਿਉਂ?
ਹੂੰ ਹੂੰ ਹੂੰ
ਇਹ ਹੁਣ ਹਰੇਕ ਜਾਨਵਰ ਦੇ ਵਿੱਚ ਇੱਦਾਂ ਹੀ ਆ। ਹੁਣ ਸ਼ੇਰ ਜਿਹੜੇ ਹੈਗੇ ਉਹ ਰੋਟੀਆਂ 'ਤੇ ਗੁਜ਼ਾਰਾ ਨਹੀਂ ਕਰ ਸਕਦੇ, ਉਹ ਹਜ਼ਮ ਹੀ ਨਹੀਂ ਹੋਣੀਆਂ ਉਹਨਾਂ ਨੂੰ। ਅਤੇ ਇਹ ਤਾਂ ਜਦ ਜਿਹੜੇ ਆ ਸਨੇਕ ਚਾਰਮਰ ਹੁੰਦੇ ਆ, ਸਪੇਰੇ ਹੁੰਦੇ ਆ, ਇਹਨਾਂ ਨੂੰ ਜੋ ਡੇਢ ਡੇਢ ਦੋ ਦੋ ਮਹੀਨਾ ਭੁੱਖਾ ਰੱਖਦੇ ਨੇ, ਉਹ ਭੁੱਖਾ ਰਹਿੰਦਾ ਵੀ ਹੈ ਕਿਉਂਕਿ ਕੈਪਟੀਵਿਟੀ ਦੇ ਵਿੱਚ ਉਹ ਖਾਂਦਾ ਨਹੀਂ ਹੈਗਾ, ਔਰ ਫਿਰ ਉਹ ਡੀਹਾਈਡਰੇਟਡ ਵੀ ਹੁੰਦਾ, ਉਹਨੂੰ ਵਾਟਰ ਦੀ ਨੀਡ ਹੁੰਦੀ ਹੈ, ਅਤੇ ਫਿਰ ਜਦੋਂ ਉਹਨੂੰ ਕੱਚੀ ਲੱਸੀ ਜਾਂ ਦੁੱਧ ਔਫ ਮੂਹਰੇ ਕੀਤਾ ਜਾਂਦਾ ਤਾਂ ਉਹ ਉਦੋਂ ਉਹ ਥੋੜ੍ਹਾ ਬਹੁਤ ਉਹਨੂੰ ਪੀ ਲੈਂਦਾ।
ਹੂੰ। ਬਟ ਉਹ ਉਹਦੇ ਲਈ ਬਹੁਤ ਖਤਰਨਾਕ।
ਹਾਂ, ਉਹਦੇ ਲਈ ਉਹ ਠੀਕ ਨਹੀਂ, ਉਹਦੇ ਸਿਸਟਮ ਲਈ ਠੀਕ ਨਹੀਂ ਹੈਗਾ, ਕਿਉਂਕਿ ਉਹ ਉਹ ਜਿਹੜੀ ਚੀਜ਼ ਨੂੰ ਹਜ਼ਮ ਨਹੀਂ ਕਰ ਸਕਦਾ, ਜਿਹੜੀ ਚੀਜ਼ ਨੂੰ ਬੰਦਾ ਨਹੀਂ ਹਜ਼ਮ ਕਰ ਸਕਦਾ, ਉਹ ਉਹਨੂੰ ਖਾਏਗਾ ਤਾਂ ਅੰਦਰ ਕੋਈ ਗੜਬੜ ਤਾਂ ਹੋਣੀ ਹੀ ਹੈ।
ਮਤਲਬ ਨਾਗ ਪੰਚਮੀ 'ਤੇ ਲੋਕੀ ਕਹਿੰਦੇ ਆ ਵੀ ਤੁਹਾਨੂੰ ਸੱਪ ਦਿਖਦਾ ਤਾਂ ਉਹਨੂੰ ਤੁਹਾਨੂੰ ਦੁੱਧ ਪਿਆਉਣਾ ਚਾਹੀਦਾ ਅਤੇ ਬਹੁਤ ਫਾਇਦੇਮੰਦ, ਤੁਹਾਡੇ ਲਈ ਬਹੁਤ ਫਾਇਦੇਮੰਦ ਆ।
ਹੂੰ ਹੂੰ
ਬਟ ਇਹ ਗੱਲਾਂ ਐਵੇਂ ਬਣਾਈਆਂ ਹੋਈਆਂ ਫਿਰ?
ਦੇਖੋ, ਸੱਪ ਦੇ ਲਿਹਾਜ਼ ਨਾਲ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਉਹਦਾ ਤਾਂ ਨੁਕਸਾਨ ਹੀ ਹੁੰਦਾ।
ਹੂੰ ਹੂੰ
ਬਹੁਤ ਸਾਰੇ ਸੱਪ ਇੱਦਾਂ ਮਰ ਵੀ ਜਾਂਦੇ ਨੇ, ਕਿਉਂਕਿ ਉਹ ਪਹਿਲਾਂ ਹੀ ਮਰੇ ਹੋਏ ਤਾਂ ਸੱਪ ਹੁੰਦੇ ਆ ਜਿਹੜੇ ਸਪੇਰਿਆਂ ਦੇ ਹੱਥ ਲੱਗ ਗਏ, ਉਹ ਸੱਪ ਜਿਹੜੇ ਹੈਗੇ ਉਹ ਅੱਧ ਮਰੇ ਆ, ਤਦੀ ਉਹ ਚਾਦਰ ਦੇ ਉੱਤੇ ਹਿਲਦੇ ਨਹੀਂ ਹੈਗੇ, ਪਏ ਹੁੰਦੇ ਨੇ, ਉਹਨਾਂ ਦੀ ਰੀੜ੍ਹ ਤੋੜੀ ਹੁੰਦੀ ਹੈ, ਉਹਨਾਂ ਦੇ ਦੰਦ ਖੁਰਚੇ ਹੁੰਦੇ ਨੇ, ਪੱਟੇ ਹੁੰਦੇ ਨੇ।
ਹੂੰ
ਉਹ ਤਾਂ ਮਤਲਬ ਇੱਕ ਵੈਸੇ ਹੀ ਮਤਲਬ ਇੱਕ ਕਹਿ ਲਓ ਸੌ ਬਿਜ਼ਨਸ ਕਰਨ ਦੇ ਲਈ ਇੱਕ ਇੱਕ ਡੰਮੀ ਜਿਹੀ ਬਣਾ ਲਈ ਉਹਨਾਂ ਨੇ, ਅਤੇ ਉਹਨੂੰ ਫਿਰ ਮੁੜ ਕੇ ਉਹ ਜਦੋਂ ਉਹ ਮਰਨ ਵਾਲਾ ਹੁੰਦਾ ਉਹਨੂੰ ਕਿਤੇ ਸਿੱਟ ਦਿੰਦੇ ਨੇ।
ਬਿਜ਼ਨਸ ਕਰਨ ਲਈ। ਹੁਣ ਆਪਾਂ ਜਿਵੇਂ ਕਈ ਵਾਰੀ ਜਾਂਦੇ ਹਾਂ, ਪਹਾੜੀ ਰਸਤੇ 'ਤੇ ਜਾਂਦੇ ਹਾਂ, ਕਈ ਵਾਰੀ ਕਿਸੇ ਧਾਰਮਿਕ ਸਥਲ 'ਤੇ ਵੀ ਜਾਂਦੇ ਹਾਂ, ਲੋਕਾਂ ਨੇ ਪਾਈਥਨਸ ਰੱਖੇ ਹੁੰਦੇ ਨੇ, ਆਮ ਨਾਗ ਤੱਕ ਰੱਖੇ ਹੁੰਦੇ ਲੋਕਾਂ ਨੇ।
ਹੂੰ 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 ਹੂੰ
ਮਤਲਬ ਉਹ ਅਸਲ ਦੇ ਵਿੱਚ ਇਹਨਾਂ ਨੇ ਕਰੂਐਲਟੀ ਕੀਤੀ ਹੁੰਦੀ ਉਹਨਾਂ ਦੇ।
ਕਰੁਐਲਿਟੀ ਕੀਤੀ ਹੁੰਦੀ ਹੈ। ਕਈਆਂ ਦੇ ਮੂੰਹ ਸਿਲੇ ਹੁੰਦੇ ਨੇ, ਕਈਆਂ ਦੇ ਮਤਲਬ ਟਾਂਕੇ ਲਾ ਕੇ ਪ੍ਰੋਪਰ, ਕਈਆਂ ਦੇ ਫੈਵੀਕਵਿਕ ਲਾ ਦਿੰਦੇ ਨੇ ਇਹ।
ਫੈਵੀਕਵਿਕ ਤੱਕ ਲਾ ਦਿੰਦੇ।
ਫੈਵੀਕਵਿਕ ਤੱਕ ਲਾ ਦਿੰਦੇ ਆ। ਜੇ ਮਤਲਬ ਆਪਾਂ ਇੰਡੀਆ ਦੇ ਪੱਧਰ 'ਤੇ ਕੇਸ ਦੇਖੀਏ ਨਾ, ਇੱਦਾਂ ਦੇ ਕੇਸ ਆਏ ਨੇ ਜਿਹ 'ਚ ਫੈਵੀਕਵਿਕ ਵੀ ਲਾਈ ਹੋਈ ਆ, ਅਤੇ ਉਹ ਜਿਹੜੇ ਡੀਫੈਂਗ ਤਾਂ ਕਰ ਹੀ ਦਿੰਦੇ ਆ, ਦੰਦ ਤਾਂ ਕੱਢ ਹੀ ਦਿੰਦੇ ਆ ਉਹਦੇ, ਕਿਉਂਕਿ ਖੁਦ ਨੂੰ ਵੀ ਖਤਰਾ ਹੁੰਦਾ ਨਾ ਫਿਰ ਤੁਸੀਂ ਵੈਨਮਸ ਸੱਪ ਨੂੰ ਹੈਂਡਲ ਕਰੋਗੇ।
ਹੂੰ ਖੁਦ ਨੂੰ ਹੀ। ਹੂੰ
ਅਤੇ ਜਿਵੇਂ ਆਪਾਂ ਪਾਈਥਨ ਵਗੈਰਾ ਦੀ, ਅਜਗਰ ਦੀ ਗੱਲ ਕਰਦੇ ਹਾਂ, ਹੁਣ ਉਹ ਅਜਗਰ ਹੈ ਹੀ ਇੰਨਾ ਬੇਜਾਨ ਕੀਤਾ ਪਿਆ ਕਿ ਉਹ ਉਹਨੂੰ ਤੁਸੀਂ ਗਲੇ ਦੇ ਵਿੱਚ ਪਾ ਕੇ ਫੋਟੋ ਖਿਚਾ ਪਾ ਰਹੇ ਹੋ। ਜੇ ਜੰਗਲੀ ਅਜਗਰ ਨੂੰ ਆਪਾਂ ਕਿਸੇ ਦੇ ਗਲੇ ਦੇ ਵਿੱਚ ਇੱਦਾਂ ਪਾ ਦਈਏ, ਉਹਨੇ ਲਪੇਟਾ ਪਾ ਲਿਆ, ਉਹ ਲਪੇਟਾ ਛਡਾਉਣਾ ਬਹੁਤ ਮੁਸ਼ਕਿਲ ਹੋ ਜਾਊਗਾ,
ਉਹਨੇ ਲਪੇਟਾ ਪਾ ਲਿਆ, ਉਹ ਦੂਜਾ ਬੰਦਾ ਵੀ ਆ ਕੇ ਨਹੀਂ ਛੁਡਾ ਸਕਦਾ।
ਬਹੁਤ ਔਖਾ ਹੋ ਜਾਏਗਾ।
ਹੂੰ
ਇੱਦਾਂ ਦੀ ਹੈ ਵੀਡੀਓਜ਼ ਮਤਲਬ ਪਿੱਛੇ ਇੱਕ ਵਾਇਰਲ ਹੋਈਆਂ ਸੀ, ਜਿਹਦੇ 'ਚ ਬੰਦਾ ਵੈਸੇ ਫੜ ਹੀ ਰਿਹਾ ਸੀ ਅਤੇ ਉਹ ਨੇੜੇ ਜਿਹਾ ਕੀਤਾ ਉਹਨੇ ਮੂੰਹ ਦੇ, ਉਹਨੇ ਲਪੇਟਾ ਮਾਰ ਲਿਆ ਅਤੇ ਉਹ ਛਡਾਉਣਾ ਔਖਾ ਹੋ ਗਿਆ ਬਹੁਤ।
ਹੂੰ ਹੂੰ ਤੁਸੀਂ ਕਿਹਾ ਦੰਦ ਇਹਨਾਂ ਦੇ ਤੋੜੇ ਹੁੰਦੇ ਆ, ਜੇ ਦੰਦ ਟੁੱਟ ਜਾਣ, ਮਤਲਬ ਤੋੜ ਦੇਣ, ਕੀ ਸਨੇਕ ਦੇ ਦੁਬਾਰਾ ਦੰਦ ਨਹੀਂ ਆਉਂਦੇ ਜੇ ਨਾਗ ਦੇ ਦੰਦ ਤੋੜ ਦਿੱਤੇ ਜਾਣ ਤੇ?
ਹੂੰ ਹੂੰ ਦੇਖੋ, ਇੱਦਾਂ ਹੈਗਾ ਕਿ ਨੈਚੁਰਲ ਤੌਰ ਦੇ ਉੱਤੇ ਵੀ ਦੰਦ ਕਈ ਵਾਰੀ ਟੁੱਟ ਜਾਂਦਾ ਹੋਏਗਾ, ਕਿਉਂਕਿ ਜਦ ਕਈ ਵਾਰੀ ਪ੍ਰੇ ਕੋਈ ਇੱਦਾਂ ਦੀ ਹੈਵੀ ਹੈ ਜਾਂ ਕੁਛ ਹੈ, ਮਤਲਬ ਉਹ ਟੁੱਟਣ ਦੇ ਚਾਂਸ ਹੁੰਦੇ ਆ, ਔਰ ਉਹ ਰੀਗਰੋ ਕਰਨ ਦੀ ਵੀ ਇੱਕ ਹੁੰਦੀ ਹੈ ਇਹਨਾਂ 'ਚ ਕਪੈਸਿਟੀ, ਪਰ ਉਹ ਡਿਪੈਂਡ ਕਰਦਾ ਕਿ ਕਿਸ ਹੱਦ ਤੱਕ ਜਿਹੜਾ ਹੈਗਾ ਡੈਮੇਜ ਕਰਤਾ ਉਹ ਜਿਹੜਾ ਉਹਦਾ ਕਹਿ ਲਓ ਕਿ ਸਿਸਟਮ ਹੈਗਾ ਮੂੰਹ ਦੇ ਵਿੱਚ, ਰੂਟਸ ਹੈਗੀਆਂ, ਡੈਂਟਲ ਰੂਟਸ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਤਾਂ ਨਹੀਂ ਡੈਮੇਜ ਕਰਤਾ, ਉੱਥੇ ਤੱਕ ਤਾਂ ਨਹੀਂ ਉਹਨਾਂ ਨੇ ਬਲੇਡ ਵਗੈਰਾ ਮਾਰ ਦਿੱਤਾ ਜਾਂ ਕੁਛ ਕਰ ਦਿੱਤਾ।
ਹੂੰ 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 ਹੂੰ
ਅਤੇ ਫਿਰ ਉਹ ਚੀਜ਼ਾਂ 'ਤੇ ਡਿਪੈਂਡ ਕਰਦਾ।
ਚਲੋ ਆਪਾਂ ਥੋੜ੍ਹੀ ਜਿਹੀ ਗੱਲ ਆਪਾਂ ਕਰਦੇ ਹਾਂ ਵੀ ਧਾਰਮਿਕ ਤੌਰ 'ਤੇ ਵੀ ਕਰਦੇ ਹਾਂ। ਜੇ ਆਪਾਂ ਆਪਣੇ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵਿਸ਼ਨੂੰ ਜੀ ਦਾ ਜਿਹੜਾ ਸਿੰਘਾਸਨ ਹੈ, ਉਸ ਨੂੰ ਸ਼ੇਸ਼ਨਾਗ ਜਿਹੜਾ ਸਿੰਘਾਸਨ ਹੈ ਉਹਨਾਂ ਦਾ ਸ਼ੇਸ਼ਨਾਗ ਨੇ ਬਣਾਇਆ ਹੈ। ਸ਼ੇਸ਼ਨਾਗ ਹੀ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਛਾਂ ਕਰਕੇ ਬੈਠਾ ਹੋਇਆ।
ਹੂੰ।
ਤੇ ਅਸਲ ਦੇ ਵਿੱਚ ਕੀ ਤੁਸੀਂ ਇਸ ਬਾਰੇ ਕੋਈ ਰਿਸਰਚ ਕੀਤੀ ਜਾਂ ਪੜ੍ਹਿਆ? ਕਿਉਂਕਿ ਕਹਿੰਦੇ ਨੇ ਵੀ ਪੁਰਾਤਨ ਸਮਿਆਂ ਦੇ ਵਿੱਚ ਬੜੇ ਵੱਡੇ ਵੱਡੇ ਸੱਪ ਹੁੰਦੇ ਸੀ।
ਹੂੰ ਪੁਰਾਤਨ ਸਮਿਆਂ ਦੇ ਵਿੱਚ ਵੱਡੇ ਸੱਪ ਤਾਂ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਇੱਕ ਵਾਸੁਕੀ ਸੱਪ ਹੈ ਜਿਹੜਾ ਨਾ, ਜਿਹਦੇ ਹੁਣ ਫੋਸਿਲ ਮਿਲੇ ਨੇ, ਹੱਡੀਆਂ ਦਾ ਹੱਡੀਆਂ ਦੇ ਅਵਸ਼ੇਸ਼ ਮਿਲੇ ਨੇ, ਗੁਜਰਾਤ ਦੇ ਵਿੱਚ ਮਿਲੇ ਸੀ ਮੇਰੇ ਖਿਆਲ।
ਫੋਸਲ ਮਿਲੇ,
ਤੇ ਉਹ ਤੋਂ ਇਹ ਪਤਾ ਲੱਗਦਾ ਹੈ, ਕਿਉਂਕਿ ਜਿਹੜਾ ਉਹਦਾ ਰੀੜ੍ਹ ਦੇ ਮਣਕੇ ਹੈ ਨਾ, ਉਹਨਾਂ ਦੇ ਸਾਈਜ਼ ਤੋਂ ਇਹ ਪਤਾ ਲੱਗਦਾ ਪਿਆ ਕਿ ਇਹਦੀ ਜਿਹੜੀ ਲੰਬਾਈ ਹੈਗੀ ਆ ਉਹ ਤਕਰੀਬਨ ਪੰਜਾਹ ਫੁੱਟ ਹੋਏਗੀ।
ਹੂੰ ਪੰਜਾਹ
ਪੰਜਾਹ ਪੰਜਾਹ ਫੁੱਟ ਤੱਕ ਮਤਲਬ ਆ ਉਹਦੇ ਆਸ-ਪਾਸ ਜਿਹੜੀ ਹੈਗੀ ਉਹਦੀ ਲੰਬਾਈ ਉਹ ਕੈਲਕੂਲੇਟ ਕਰ ਰਹੇ ਨੇ, ਜੋ ਵੀ ਉਹਨਾਂ ਨੂੰ ਉਹਦੇ ਅਵਸ਼ੇਸ਼ ਮਿਲੇ ਨੇ। ਤਾਂ ਉਸ ਤੋਂ ਆਪਾਂ ਕੁਛ ਇਹ ਚੀਜ਼ ਦੀ ਪੁਸ਼ਟੀ ਕਰ ਸਕਦੇ ਹਾਂ ਕਿ ਪੁਰਾਤਨ ਸਮੇਂ 'ਚ ਜਿਹੜੀਆਂ ਸਾਨੂੰ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਸੀ ਉਹ ਠੀਕ ਹੋ ਸਕਦੀਆਂ ਨੇ।
ਮਤਲਬ ਲੋਕੀ ਜਿਹੜੇ ਕਹਿੰਦੇ ਸੀ ਵੀ ਕਈ ਲੋਕ ਇਹ ਵੀ ਸੁਣਨ ਸੋਚਣ ਲੱਗ ਗਏ ਸੀ ਵੀ ਇਹ ਤਾਂ ਗੱਪਾਂ ਮਾਰਦੇ ਪਏ ਆ, ਪਰ ਅਸਲ ਦੇ ਵਿੱਚ ਜਿਹੜੀਆਂ ਪੁਰਖਾਂ ਨੇ ਗੱਲ ਕਹੀਆਂ ਉਹਨਾਂ 'ਚ ਕਿਤੇ ਨਾ ਕਿਤੇ ਸੱਚਾਈ ਵੀ ਹੈਗੀ ਹੈ।
ਸੱਚਾਈ ਵੀ ਹੈਗੀ ਹੈ। ਹੁਣ ਆਪਾਂ ਹਰੇਕ ਚੀਜ਼ ਨੂੰ ਪੂਰੇ ਪੂਰਨ ਤੌਰ ਦੇ ਉੱਤੇ ਨਹੀਂ ਝੁਠਲਾ ਸਕਦੇ ਹੈਗੇ। ਹਾਂ, ਇਹ ਗੱਲ ਹੁੰਦੀ ਹੈ ਕਿ ਸਾਡੀ ਸਮਝ ਕਈ ਵਾਰੀ ਘੱਟ ਹੁੰਦੀ ਹੈ, ਕਿਉਂਕਿ ਇਨਸਾਨ ਜਿੰਨਾ ਮਰਜ਼ੀ ਕੁਦਰਤ ਬਾਰੇ ਸਮਝੀ ਜਾਵੇ ਤੇ ਉਹਦੀ ਸਮਝ ਜਿਹੜੀ ਹੈਗੀ ਉਹ ਹਮੇਸ਼ਾ ਘੱਟ ਹੀ ਰਹਿੰਦੀ ਹੈ।
ਹੂੰ ਹੂੰ ਉੱਡਦੇ ਸੱਪ ਹੁੰਦੇ ਨੇ? ਉੱਡਣ ਵਾਲੇ ਸੱਪ?
ਉੱਡਣ ਵਾਲੇ ਸੱਪ ਹੁੰਦੇ ਨੇ, ਪਰ ਉਹ ਇੱਦਾਂ ਨਹੀਂ ਉੱਡਦੇ ਜਿੱਦਾਂ ਪੰਛੀ ਉੱਡਦੇ ਨੇ। ਉਹਨਾਂ ਦੇ ਕੋਈ ਪੰਖ ਨਹੀਂ ਲੱਗੇ ਹੁੰਦੇ ਹੈਗੇ। ਅਤੇ ਉਹਨਾਂ ਨੂੰ ਉੱਡਣ ਵਾਲਾ ਸੱਪ ਇਸ ਲਈ ਕਹਿ ਦਿੰਦੇ ਹਾਂ ਆਪਾਂ ਕਿਉਂਕਿ ਕੁਛ ਸੱਪ ਇੱਦਾਂ ਦੇ ਹੁੰਦੇ ਜਿਹੜੇ ਜੰਪ ਮਾਰਦੇ ਨੇ।
ਹਾਂਜੀ।
ਜਿਵੇਂ ਜਿਵੇਂ ਰਸਲ ਵਾਈਪਰ ਆ।
ਰਸਲ ਵਾਈਪਰ,
ਅਤੇ ਉਹ ਕਾਫੀ ਇਕੱਠਾ ਜਿਹਾ ਹੋ ਕੇ ਨਾ ਆਪਣਾ ਮਸਕੂਲੇਚਰ ਨੂੰ, ਮਸਲਸ ਨੂੰ ਇਕੱਠੇ ਕਰਕੇ ਇੱਕਦਮ ਜਲੇਬੀ ਜਿਹੀ ਬਣ ਜਾਂਦਾ, ਉਹ ਗੋਲ ਹੋ ਜਾਂਦਾ ਬਿਲਕੁਲ ਟਾਈਟ ਹੋ ਕੇ, ਫਿਰ ਇੱਕਦਮ ਉਹ ਨਿਕਲਦਾ ਇੱਦਾਂ ਜੰਪ ਕਰਦਾ। ਔਰ ਈਵਨ ਇੱਥੇ ਮੋਹਾਲੀ ਕੇਸ ਹੋਇਆ ਸੀ, ਉਹ ਬੰਦਾ ਉਹਦੇ ਸੋਟੀ ਮਾਰਨ ਲੱਗਾ ਕਿ ਮੈਂ ਸੋਟੀ, ਉਹਨੇ ਇੱਦਾਂ ਹੀ ਚੱਕੀ ਹੋ ਸੀ ਹਲੇ ਸੋਟੀ, ਉਹਨੇ ਉਹਦੀ ਛਾਤੀ 'ਤੇ ਸਟ੍ਰਾਈਕ ਕਰਤਾ।
ਹੂੰ
ਅਤੇ ਮਤਲਬ ਹਾਲੇ ਉਹਨੇ ਇੱਦਾਂ ਹੀ ਕੀਤੀ, ਕਿਉਂਕਿ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਸਾਡੀ ਅੱਖ ਝਪਕਣ ਦੀ ਜਿਹੜੀ ਸਪੀਡ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਮਤਲਬ ਅੱਖ ਹੀ ਨਹੀਂ ਝਪਕ ਪਾਉਂਦੇ, ਉਹਨੇ 'ਚ ਕੰਮ ਕਰ ਹਾਂ, ਤਾਂ ਹੋਰ ਇੱਕ ਸੱਪ ਹੈਗਾ ਜਿਹੜਾ ਸਪੈਸ਼ਲਾਈਜ਼ਡ ਆ ਉੜਨ ਦੇ ਵਿੱਚ ਕਹਿ ਲਓ ਜਾਂ ਗਲਾਈਡ, ਗਲਾਈਡ ਸ਼ਬਦ ਯੂਜ਼ ਕਰਾਂਗੇ ਆਪਾਂ, ਹਵਾ ਦੇ ਵਿੱਚੋਂ ਇੱਕ ਤਰੀਕੇ ਨਾਲ ਤੈਰਦਾ, ਉਹਨੂੰ ਇੰਡੀਅਨ ਪੈਰਾਡਾਈਜ਼ ਟਰੀ ਸਨੇਕ ਕਹਿ ਦਿੰਦੇ ਆ।
ਉਹਨੇ 'ਚ ਕੰਮ ਹੋ ਜਾਂਦਾ। ਹੂੰ
ਅਤੇ ਉਹ ਆਪਣੇ ਜਿਹੜੀ ਸਰੀਰ ਹੈਗਾ ਥੱਲੇ ਦੀ ਉਹਨੂੰ ਇੱਦਾਂ ਚਪਟਾ ਜਿਹਾ ਕਰ ਲੈਂਦਾ ਤੇ ਜਿਹਦੇ ਕਰਕੇ ਜਿਹੜਾ ਉਹਦੇ ਏਰੋਡਾਇਨਮਿਕਸ ਹੈਗੇ ਉਹ ਬਦਲ ਜਾਂਦੇ ਨੇ।
ਹੂੰ।
ਹਵਾ ਦੇ ਨਾਲ ਜਿਹੜਾ ਉਹਦਾ ਅ, ਕਹਿ ਲਓ ਕਿ ਤਾਲਮੇਲ ਹੈਗਾ, ਉਹ ਹੋਰ ਤਰ੍ਹਾਂ ਦਾ ਹੋ ਜਾਂਦਾ। ਜਦ ਫਿਰ ਉਹ ਇੱਕ ਪੇੜ ਤੋਂ ਛਾਲ ਮਾਰਦਾ, ਉਹ ਕਾਫੀ ਲੰਬੀ ਦੂਰੀ ਤੱਕ ਹਵਾ ਦੇ ਵਿੱਚੋਂ ਗਲਾਈਡ ਕਰ ਪਾਉਂਦਾ।
ਗਲਾਈਡ ਕਰ ਪਾਉਂਦਾ।
ਤਾਂ ਕਿ ਉਹ ਰਹਿੰਦਾ ਪੇੜਾਂ ਦੇ ਉੱਤੇ ਹੈ। ਉਹਨੂੰ ਇਹ ਕੁਦਰਤ ਨੇ ਖਾਸੀਅਤ ਦਿੱਤੀ ਹੈ ਕਿ ਇੱਕ ਪੇੜ ਤੋਂ ਦੂਸਰੇ ਪੇੜ ਤੇ ਜਾਣਾ ਉਹਨੇ, ਤਾਂ ਉੱਥੋਂ ਦੀ ਉਹ ਛਾਲ ਮਾਰਦਾ ਤੇ ਕ- ਹਵਾ ਦੇ ਵਿੱਚ ਗਲਾਈਡ ਕਰਦਾ, ਦੂਸਰੇ ਪੇੜ ਤੇ ਪਹੁੰਚ ਜਾਂਦਾ।
ਅ, ਜ਼ਹਿਰੀਲੇ ਸੱਪ ਕਿਹੜੇ ਕਿਹੜੇ ਨੇ? ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਜ਼ਹਿਰੀਲੇ ਸੱਪ, ਮੋਸਟ ਜਿਹੜੇ ਆ ਵੈਨਮਸ ਸਨੇਕਸ ਨੇ, ਉਹ ਕਿਹੜੇ ਕਿਹੜੇ ਨੇ?
ਅ, ਦੇਖੋ, ਜ਼ਹਿਰੀਲੇ ਸੱਪ ਤਾਂ ਇੰਡੀਆ ਦੇ ਵਿੱਚ ਅ, ਚਾਰ ਕੁਝ ਮੇਨ ਮੰਨੇ ਜਾਂਦੇ ਆ, ਜਿਨ੍ਹਾਂ ਕਰਕੇ ਸਭ ਤੋਂ ਜ਼ਿਆਦਾ ਸਨੇਕ ਬਾਈਟ ਡੈਥਸ ਹੁੰਦੀਆਂ ਨੇ, ਕਿਉਂਕਿ ਉਹ ਕਾਫੀ ਵਾਈਡਰ ਪੋਰਸ਼ਨ ਦੇ ਵਿੱਚ ਇੰਡੀਆ ਦੇ ਮਿਲਦੇ ਨੇ। ਮਤਲਬ ਆਪਾਂ ਇੰਡੀਆ 'ਚ ਕਿਤੇ ਵੀ ਚੱਲ ਜਾਈਏ, ਕੁਝ ਕੁਝ ਜਗ੍ਹਾ ਛੱਡ ਛੱਡ ਕੇ, ਤੇ ਉੱਥੇ ਉਹ ਸੱਪ ਆਪਾਂ ਨੂੰ ਮਿਲ ਜਾਣੇ ਆ। ਜਿਹੜਾ ਇੰਡੀਅਨ ਸਪੈਕਟੀਕਲਡ ਕੋਬਰਾ ਹੈ ਨਾ, ਦੂਸਰਾ ਕਰੇਟ ਹੈ ਜਾਂ ਕਾਮਨ ਕਰੇਟ ਹੈ, ਹੁਣ ਇਹਦੇ ਵਿੱਚ ਵੀ ਅੱਗੇ ਇੱਕ ਸਿੰਧ ਕਰੇਟ ਵੀ ਹੈਗਾ, ਤੇ ਅ, ਫਿਰ ਉਸ ਤੋਂ ਬਾਅਦ ਸੌ ਸਕੇਲਡ ਵਾਈਪਰ ਹੈ, ਰਸਲ ਵਾਈਪਰ ਹੈ ਨਾ। ਇਹ ਚਾਰ ਇੱਦਾਂ ਦੇ ਕਾਫੀ ਜ਼ਿਆਦਾ ਵੈਨਮਸ ਸੱਪ ਹੈਗੇ ਨੇ ਇੰਡੀਆ ਦੇ ਵਿੱਚ, ਜਿਨ੍ਹਾਂ ਕਰਕੇ ਮ, ਲੋਕਾਂ ਨੂੰ ਕਾਫੀ ਜ਼ਿਆਦਾ ਅ, ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇਹਦੇ ਕਰਕੇ ਸਨੇਕ ਬਾਈਟ ਡੈਥਸ ਵੀ ਹੁੰਦੀਆਂ ਨੇ ਤੇ ਲੋਕਾਂ ਦੇ ਕਈ ਵਾਰੀ ਅੰਗ ਹੈਗੇ ਉਹ ਵੀ ਖਰਾਬ ਹੋ ਜਾਂਦੇ ਨੇ। ਇਸ ਤੋਂ ਇਲਾਵਾ ਮਤਲਬ ਜਿਵੇਂ ਸਮੁੰਦਰੀ ਸੱਪ ਹੈਗੇ ਨੇ, ਉਹ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਿਹੜੀ ਉਹ, ਅ, ਉਹਨਾਂ ਦਾ ਪ੍ਰੇ ਹੈਗੀ ਆ, ਉਹ ਫਿਸ਼ ਵੀ ਆ ਉਹਦੇ ਵਿੱਚ, ਹੈ ਨਾ। ਤੇ ਔਰ ਪਾਣੀ ਦੇ ਵਿੱਚ ਜਾਨਵਰ ਦੀ ਸਪੀਡ ਨੈਚੁਰਲੀ, ਜਿਹੜੇ ਪਾਣੀ ਵਾਲੇ ਜਾਨਵਰ ਆ, ਉਹ ਤੇਜ਼ ਹੁੰਦੀ ਹੈ, ਤੇ ਉਹ ਜੇ ਉਹਦਾ ਵੈਨਮ ਇੰਨਾ ਕੁ ਤੇਜ਼ ਨਹੀਂ ਹੋਏਗਾ ਕਿ ਉਹ ਫਿਸ਼ ਨੂੰ ਨਾਲ ਦੀ ਨਾਲ।